satnam waheguru Sahib JIO. ਇੱਕ ਓੰਕਾਰ satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨਾ। ਕਹੋ ਨਾਨਕ ਹਰ ਭਜ ਮਨਾ ਜਿਹ ਬਿਦ ਜਲ ਕਉ ਮੀਨਾ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨਾ। ਕਹੋ ਨਾਨਕ ਹਰ ਭਜ ਮਨਾ ਜਿਹ ਬਿਦ ਜਲ ਕੋ ਮੀਨਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿਨਾਂ ਦੇ ਇਤਿਹਾਸਕ ਸਥਾਨਾਂ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸਮੁੱਚੇ ਨਗਰ ਦੀਆਂ ਸੰਗਤਾਂ, ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ, ਆਪਾਂ ਸਾਰੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਰਲ ਮਿਲ ਕੇ ਮਨਾ ਰਹੇ ਹਾਂ। ਭਾਈ ਆਓ, ਜਿੰਨਾ ਕੁ ਸਮਾਂ ਬਣਿਆ ਹੈ, ਸਮੇਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇੱਕ ਸ਼ਲੋਕ ਦੀ ਵਿਚਾਰ ਕਰਨੀ ਹੈ ਤੇ ਨਾਲ ਨਾਲ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਬਾਰੇ ਵੀ ਆਪਾਂ ਵਿਚਾਰ ਕਰਨੀ ਹੈ। ਆਓ ਸਾਰੀ ਸੰਗਤ ਇਕਾਗਰਚਿਤ ਹੋਵੋ, ਦੋਵੇਂ ਹੱਥ ਜੋੜ ਕੇ ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਹਿਲਾ ਸ਼ਲੋਕ ਹੈ ਜੀ, ਭੋਗ ਦੇ ਸ਼ਲੋਕ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ। ਜਦੋਂ ਸਮਾਪਤੀ ਹੁੰਦੀ ਹੈ, ਸਮਾਪਤੀ ਦੇ ਸਮੇਂ ਭੋਗ ਦੇ ਸ਼ਲੋਕ ਪੜ੍ਹੇ ਜਾਂਦੇ ਆ। ਅੱਜ ਆਪਾਂ ਸਾਰਿਆਂ ਨੇ ਇੱਥੇ ਰਲ ਮਿਲ ਕੇ ਇਹਨਾਂ ਸ਼ਲੋਕਾਂ ਦਾ ਪਾਠ ਵੀ ਕਰਨਾ ਹੈ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਬਾਰੇ ਜਦੋਂ ਵਿਚਾਰ ਕਰਾਂਗੇ, ਉਹਨਾਂ ਦੇ ਜੀਵਨ ਬਾਰੇ ਪੜ੍ਹਾਂਗੇ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਲੰਮੇ ਪ੍ਰਚਾਰ ਦੌਰੇ ਕੀਤੇ ਹੈ। ਸਿੱਖ ਇਤਿਹਾਸ ਨੂੰ ਪੜ੍ਹ ਕੇ ਵੇਖਿਓ, ਇੱਕ ਧੰਨ ਗੁਰੂ ਨਾਨਕ ਮਹਾਰਾਜ ਜੀ ਤੇ ਇੱਕ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਨੇ ਸਤਿਗੁਰੂ ਗੁਰੂ ਨਾਨਕ ਮਹਾਰਾਜ ਸਿੱਖ ਧਰਮ ਦੇ ਬਾਨੀ ਮੋਢੀ, ਜਿਨ੍ਹਾਂ ਨੇ ਪੂਰੇ ਸੰਸਾਰ ਵਿੱਚ, ਪੂਰੇ ਵਰਲਡ ਵਿੱਚ ਬਹੁਤ ਦੂਰ ਦੂਰ ਜਾ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ। ਦੂਸਰੇ ਨੰਬਰ ਤੇ ਨਾ ਜਦੋਂ ਰਿਸਰਚ ਕਰੋਗੇ, ਗੁਰੂ ਤੇਗ ਬਹਾਦਰ ਮਹਾਰਾਜ ਬਾਰੇ ਪੜ੍ਹੋਗੇ, ਦੂਸਰੇ ਨੰਬਰ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਿਨ੍ਹਾਂ ਨੇ ਪ੍ਰਚਾਰ ਪ੍ਰਸਾਰ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਪਵਿੱਤਰ ਜੀਵਨ ਆ ਨਾ ਜਿਹੜਾ ਜੀ, ਬੜਾ ਕੀਮਤੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੈ ਜਿਹੜਾ ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਇਹਨਾਂ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਦੀ ਕੁੱਖੋਂ ਹੋਇਆ। ਤਵਾਰੀਖ ਦੇ ਵਿੱਚ ਇਹ ਗੱਲ ਅੰਕਿਤ ਹੈ, ਸਭ ਤੋਂ ਵੱਧ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੀ ਮਾਤਾ ਜੀ ਨਾਲ ਰਹੇ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨਾ ਜੀ ਸਭ ਤੋਂ ਵੱਧ ਆਪਣੀ ਮਾਤਾ ਜੀ ਨਾਲ ਰਹੇ ਹੈ। ਇਤਿਹਾਸ ਨੂੰ ਜਦੋਂ ਪੜ੍ਹੋਗੇ, ਵਿਚਾਰੋਗੇ, ਹਰਗੋਬਿੰਦ ਮਹਾਰਾਜ ਦੀ ਇੱਕ ਸੋਲਾਂ ਸੌ ਚੌਂਤੀ ਦੇ ਵਿੱਚ ਜੰਗ ਹੋਈ ਸੀ ਜੀ ਮੁਗਲਾਂ ਦੇ ਨਾਲ।
ਘੋੜੇ ਤੇ ਸਵਾਰ ਨੇ। ਇੱਕਦਮ ਸਤਿਗੁਰੂ ਮਹਾਰਾਜ ਦੀ ਨਿਗਾਹ ਦੋਵੇਂ ਹੱਥ ਜੋੜ ਕੇ ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ।
ਚਾਰ ਜੰਗਾਂ ਗੁਰੂ ਹਰਗੋਬਿੰਦ ਮਹਾਰਾਜ ਨੇ ਲੜੀਆਂ, ਕਰਤਾਰਪੁਰ ਵਾਲੀ ਜੰਗ। ਜਦੋਂ ਨਾ ਕਈ ਇਤਿਹਾਸਕਾਰਾਂ ਨੇ ਪੰਜ ਜੰਗਾਂ ਦਾ ਵੀ ਜ਼ਿਕਰ ਕੀਤਾ। ਜਦੋਂ ਉੱਥੇ ਉਸ ਤਵਾਰੀਖ ਨੂੰ ਪੜ੍ਹੋਗੇ, ਵਿਚਾਰੋਗੇ, ਜਦੋਂ ਹਰਗੋ ਹਰਗੋਬਿੰਦ ਮਹਾਰਾਜ ਦੀ ਜੰਗ ਹੋ ਰਹੀ ਸੀ ਮੁਗਲਾਂ ਦੇ ਨਾਲ,
ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਹਿਲਾ ਸ਼ਲੋਕ ਹੈ ਜੀ। ਭੋਗ ਦੇ ਸ਼ਲੋਕ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਜਦੋਂ ਇਹ ਤਾਂ ਕਰਕੇ
ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੀ ਉਸ ਵਕਤ ਆਰਜ਼ੂ ਉਮਰ ਕੇਵਲ ਤੇਰਾਂ ਚੌਦਾਂ ਸਾਲ ਦੀ ਸੀ।
ਪਾਲ ਚਲੀ ਗਈ। ਪਤਾ ਜਾਵੀ।
ਤੇਰਾਂ ਚੌਦਾਂ ਸਾਲ ਦੀ ਉਮਰ ਤੇ ਪਰਿਵਾਰਕ ਤੌਰ ਤੇ ਸਤਿਗੁਰੂ ਜੀ ਦਾ ਪਹਿਲਾ ਜਿਹੜਾ ਨਾਮ ਰੱਖਿਆ ਸੀ ਜੀ ਤਿਆਗ ਮੱਲ। ਧਿਆਨ ਵਿੱਚ ਰੱਖਣਾ, ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋ ਕੇ ਵਿਚਾਰ ਕਰਾਂਗੇ। ਪਹਿਲਾ ਨਾਮ ਰੱਖਿਆ ਸੀ ਤਿਆਗ ਮੱਲ। ਜਿਵੇਂ ਪਹਿਲਾਂ ਬੱਚੇ ਦਾ ਨਾਮ ਰੱਖਦੇ ਆ ਪਰਿਵਾਰ ਵਿੱਚ, ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ, ਅਟਲ ਰਾਏ, ਪੰਜ ਭੈਣ ਭਰਾ, ਬੀਬੀ ਬੀਰੋ ਜੀ ਭੈਣ ਸੀ। ਪਹਿਲਾ ਨਾਮ ਰੱਖਿਆ ਤਿਆਗ ਮੱਲ। ਸੋਲਾਂ ਸੌ ਚੌਂਤੀ ਵਿੱਚ ਜਿਹੜੀ ਜੰਗ ਹੋਈ ਨਾ ਜੀ, ਜੰਗ ਦੇ ਮੈਦਾਨ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਮੀਰੀ ਪੀਰੀ ਦੇ ਮਾਲਕ ਮੁਗਲਾਂ ਦੇ ਨਾਲ ਦੋ ਹੱਥ ਕਰਦੇ ਹੋਏ ਘੋੜੇ ਤੇ ਸਵਾਰ ਨੇ। ਇੱਕਦਮ ਸਤਿਗੁਰੂ ਮਹਾਰਾਜ ਦੀ ਨਿਗਾਹ ਆਪਣੇ ਬੇਟੇ ਵੱਲ ਪਈ, ਆਪਣੇ ਫਰਜ਼ੰਦ ਵੱਲ ਪਈ।
ਤਿਆਗਮੱਲ ਦੀ ਉਮਰ ਉਸ ਵਕਤ ਤੇਰਾਂ ਚੌਦਾਂ ਸਾਲ ਦੀ ਸੀ। ਤੇਰਾਂ ਚੌਦਾਂ ਸਾਲ ਦੀ ਉਮਰ, ਤੇਰਾਂ ਚੌਦਾਂ ਸਾਲ ਦੀ ਉਮਰ ਵਿੱਚ ਜਦੋਂ ਸਤਿਗੁਰੂ ਜੀ ਦੀ ਕਿਰਪਾਨ ਵੱਲ ਵੇਖਿਆ, ਸਤਿਗੁਰੂ ਜੀ ਦੇ ਚਿਹਰੇ ਵੱਲ ਵੇਖਿਆ, ਸਤਿਗੁਰੂ ਜੀ ਦੀ ਆਰਜਾ ਵੱਲ ਵੇਖਿਆ, ਗੁਰੂ ਹਰਗੋਬਿੰਦ ਮਹਾਰਾਜ ਘੋੜੇ ਤੇ ਸਵਾਰ ਤੇ ਮਹਾਰਾਜ ਇੱਕ ਪਾਸੇ ਖਲੋ ਗਏ। ਸਿੱਖਾਂ ਨੇ ਕਿਹਾ, ਪਾਤਸ਼ਾਹ ਆਓ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਨਾਲ ਦੋ ਹੱਥ ਕਰੀਏ। ਕਹਿੰਦੇ ਥੋੜਾ ਸਮਾਂ ਖਲੋ ਜੋ, ਹੁਣ ਜੰਗ ਦੇ ਮੈਦਾਨ ਵਿੱਚ ਮੇਰਾ ਫਰਜ਼ੰਦ, ਮੇਰਾ ਬੇਟਾ ਦੁਸ਼ਮਣਾਂ ਦੇ ਨਾਲ ਦੋ ਹੱਥ ਕਰ ਰਿਹਾ ਹੈ। ਗੁਰੂ ਹਰਗੋਬਿੰਦ ਮਹਾਰਾਜ ਲੰਮਾ ਸਮਾਂ ਆਪਣੇ ਫਰਜ਼ੰਦ ਵੱਲ ਵੇਖ ਰਹੇ ਹੈ, ਵੇਖ ਰਹੇ ਹੈ। ਤੇਰਾਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਇੰਨੀ ਕਮਾਲ ਦੀ ਕਿਰਪਾਨ ਚਲਾਈ, ਜੰਗ ਦੀ ਸਮਾਪਤੀ ਹੋਈ, ਗੁਰੂ ਹਰਗੋਬਿੰਦ ਮਹਾਰਾਜ ਦੀ ਜਿੱਤ ਹੋਈ। ਗੁਰੂ ਹਰਗੋਬਿੰਦ ਮਹਾਰਾਜ ਦੀ ਜਿੱਤ ਹੋਈ ਤੇ ਸਤਿਗੁਰ ਸੱਚੇ ਪਾਤਸ਼ਾਹ ਘੋੜੇ ਤੋਂ ਉਤਰੇ। ਘੋੜੇ ਤੋਂ ਉਤਰ ਕੇ ਆਪਣੇ ਬੇਟੇ ਤਿਆਗਮੱਲ ਨੂੰ ਛਾਤੀ ਨਾਲ ਲਾਇਆ, ਤਿਆਗਮੱਲ ਦੇ ਹੱਥਾਂ ਨੂੰ ਚੁੰਮਿਆ, ਤਿਆਗਮੱਲ ਦੇ ਮਸਤਕ ਨੂੰ ਚੁੰਮਿਆ। ਉਸ ਵਕਤ ਇਤਿਹਾਸਕਾਰ ਲਿਖਦੇ ਹੈ, ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਨੇ ਆਪਣੇ ਫਰਜ਼ੰਦ ਨੂੰ, ਆਪਣੇ ਬੇਟੇ ਨੂੰ ਨਾਮ ਦਿੱਤਾ ਤੇਗ ਬਹਾਦਰ। ਪਹਿਲਾ ਨਾਮ ਤਿਆਗਮੱਲ, ਫਿਰ ਬਣਦਾ ਤੇਗ ਬਹਾਦਰ। ਕਿਉਂ ਬਣਿਆ ਤੇਗ ਬਹਾਦਰ? ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਪਹਿਲੀ ਵਾਰ ਵੇਖਿਆ ਗੁਰੂ ਹਰਗੋਬਿੰਦ ਮਹਾਰਾਜ ਨੇ ਵੀ ਇੰਨੀ ਛੋਟੀ ਉਮਰ ਦੇ ਵਿੱਚ ਬਾ ਕਮਾਲ ਦੀ ਕਿਰਪਾਨ ਚਲਾਈ, ਬੜੀ ਸੋਹਣੀ ਕਿਰਪਾਨ ਚਲਾਈ ਤੇ ਨਾਮ ਮਿਲਿਆ ਤੇਗ ਬਹਾਦਰ। ਇਹ ਤਾਂ ਕਰਕੇ ਆਪਾਂ ਅਰਦਾਸ ਵਿੱਚ ਹੀ ਪੜ੍ਹਦੇ ਹਾਂ ਜੀ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਤਾਂ ਕਰਕੇ ਆਪਾਂ ਅਰਦਾਸ ਵਿੱਚ ਵੀ ਪੜ੍ਹਦੇ ਹਾਂ ਨਾ ਜੀ, ਤੇਗ ਬਹਾਦਰ ਨੂੰ ਸਿਮਰਦੇ ਹਾਂ। ਤਵਾਰੀਖ ਨੂੰ ਜਦੋਂ ਪੜ੍ਹੋਗੇ, ਵਿਚਾਰੋਗੇ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅੰਦਰ ਬਹੁਤ ਸਾਰੇ ਗੁਣ ਨੇ, ਜਿਨ੍ਹਾਂ ਗੁਣਾਂ ਦੀ ਆਪਾਂ ਸੰਖੇਪ ਰੂਪ ਦੇ ਵਿੱਚ ਵਿਆਖਿਆ ਕਰਾਂਗੇ। ਸਭ ਤੋਂ ਵੱਡਾ ਗੁਣ ਹੈ ਗੁਰੂ ਤੇਗ ਬਹਾਦਰ ਅੰਦਰ ਦਇਆ, ਤਰਸ ਕਰਨਾ ਕਿਸੇ ਤੇ। ਇੱਕ ਬਹੁਤ ਵੱਡਾ ਗੁਣ ਹੁੰਦਾ ਨਾ ਜੀ, ਜਦੋਂ ਆਪਾਂ ਕਿਸੇ ਤੇ ਤਰਸ ਕਰਦੇ ਹਾਂ, ਦਇਆ ਕਰਦੇ ਹਾਂ, ਇਹ ਗੁਣ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚ ਹੈ। ਤਵਾਰੀਖ ਦੇ ਵਿੱਚ ਇੱਕ ਛੋਟੀ ਜਿਹੀ ਸਾਖੀ ਨਾਲ ਮੈਂ ਸਾਂਝ ਬਣਾਵਾਂ ਤਾਂ ਕਿ ਸਾਡਾ ਧਿਆਨ ਕੇਂਦਰਿਤ ਹੋ ਜਾਵੇਗਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਉਮਰ ਛੋਟੀ ਹੈ ਅਤੇ ਬਾਬਾ ਗੁਰਦਿੱਤਾ ਜੀ ਦੀ ਬਰਾਤ ਚੜ੍ਹ ਰਹੀ ਹੈ। ਧਿਆਨ ਵਿੱਚ ਰੱਖਿਓ, ਬਾਬਾ ਗੁਰਦਿੱਤਾ ਜੀ ਦੀ ਬਰਾਤ ਚੜ੍ਹ ਰਹੀ ਹੈ, ਪੂਰੀਆਂ ਤਿਆਰੀਆਂ ਹੋਈਆਂ। ਕਿਉਂਕਿ ਜਦੋਂ ਘਰ ਵਿੱਚ ਨਾ ਜੀ ਵਿਆਹ ਦਾ ਦਿਨ ਰੱਖਿਆ ਹੋਵੇ, ਚਾਅ ਬਹੁਤ ਚੜ੍ਹਦਾ ਹੈ। ਮਾਂ ਨੂੰ ਵੀ ਚਾਅ ਹੁੰਦਾ, ਪਿਓ ਨੂੰ ਵੀ ਚਾਅ ਹੁੰਦਾ, ਬੱਚਿਆਂ ਨੂੰ ਚਾਅ ਹੁੰਦਾ, ਤੇ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਅਤੇ ਬਹੁਤ ਕੀਮਤੀ ਤੇ ਮਹਿੰਗੀ ਪੁਸ਼ਾਕ ਮਾਤ ਨਾਨਕੀ ਜੀ ਨੇ ਨਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਪਹਿਨਾਈ, ਆਪਣੇ ਫਰਜ਼ੰਦ, ਆਪਣੇ ਬੇਟੇ ਨੂੰ।
ਬਾਬਾ ਤੇਗ ਬਹਾਦਰ ਜੀ ਨੂੰ ਪਹਿਨਾਈ। ਬੜੀ ਕੀਮਤੀ ਤੇ ਬੜੀ ਮਹਿੰਗੀ ਪੁਸ਼ਾਕ ਸੀ ਜੀ ਇਹ। ਬਰਾਤ ਦੀ ਤਿਆਰੀ ਹੋ ਰਹੀ ਹੈ, ਸਾਰੇ ਜਾ ਰਹੇ ਨੇ ਆਪਣੀ ਮੌਜ ਮਸਤੀ ਦੇ ਵਿੱਚ। ਤਿਆਗ ਮੱਲ ਦੀ ਛੋਟੀ ਉਮਰ ਹੈ, ਤਿਆਗ ਮੱਲ ਜੀ ਬਰਾਤ ਨਾਲ ਜਾ ਰਹੇ ਨੇ, ਕਿਉਂਕਿ ਭਰਾ ਦਾ ਵਿਆਹ ਹੋਵੇ ਨਾ, ਭਰਾ ਨੂੰ ਖੁਸ਼ੀ ਹੁੰਦੀ ਹੈ। ਵੱਡੇ ਭਰਾ ਦਾ ਵਿਆਹ ਹੋਵੇ, ਛੋਟਿਆਂ ਨੂੰ ਚਾਅ ਕਿੰਨਾ ਹੁੰਦਾ। ਤੇ ਬਾਬਾ ਤਿਆਗ ਮੱਲ ਨੂੰ ਵੀ ਬੜਾ ਚਾਅ ਸੀ। ਬਾਬਾ ਤਿਆਗ ਮੱਲ ਜੀ ਵੀ ਨਾਲ ਜਾ ਰਹੇ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਨਾਲ ਨਾਲ ਜਾ ਰਹੇ ਆ। ਰਸਤੇ ਵਿੱਚ ਨਾ ਜਦੋਂ ਬਰਾਤ ਗੁਜ਼ਰਨ ਲੱਗੀ, ਬਰਾਤ ਲੰਘਣ ਲੱਗੀ, ਸਤਿਗੁਰੂ ਜੀ ਦੀ ਜਿਹੜੀ ਛੋਟੀ ਉਮਰ ਸੀ ਭਾਵੇਂ, ਸਤਿਗੁਰੂ ਜੀ ਦੀ ਨਿਗਾਹ ਨਾ ਇੱਕ ਨਿੱਕੇ ਜਿਹੇ ਬੱਚੇ ਤੇ ਪੈ ਗਈ। ਇੱਕ ਨਿੱਕਾ ਜਿਹਾ ਬੱਚਾ ਜਿਹਦੇ ਤਨ ਉੱਤੇ ਕੱਪੜਾ ਕੋਈ ਨਹੀਂ ਸੀ, ਤਨ ਉੱਤੇ ਕੱਪੜਾ ਕੋਈ ਨਹੀਂ ਸੀ, ਤੇ ਉਹ ਬੱਚਾ ਨਾ ਕੰਬ ਰਿਹਾ ਸੀ, ਨਿੱਕਾ ਜਿਹਾ ਬੱਚਾ। ਤੇ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਸਭ ਤੋਂ ਵੱਡਾ ਗੁਣ ਸੀ ਸਤਿਗੁਰੂ ਜੀ ਅੰਦਰ ਦਇਆ ਦਾ, ਤਰਸ ਦਾ। ਸਾਰੀ ਬਰਾਤ ਅੱਗੇ ਅੱਗੇ ਜਾ ਰਹੀ ਹੈ ਤੇ ਮਹਾਰਾਜ ਖਲੋ ਗਏ, ਸਤਿਗੁਰੂ ਜੀ ਖਲੋ ਗਏ। ਛੋਟੀ ਉਮਰ ਸੀ ਭਾਵੇਂ ਬਾਲ ਉਮਰ ਸੀ, ਤੇ ਉਹਨਾਂ ਨੇ ਨਾ ਕੀ ਕੀਤਾ, ਸਾਰੇ ਅੱਗੇ ਲੰਘੇ ਤੇ ਆਪਣੇ ਤਨ ਵਾਲੀ ਜਿਹੜੀ ਪੁਸ਼ਾਕ ਸੀ, ਆਪਣੇ ਤਨ ਦੇ ਕੱਪੜੇ ਸੀ ਬੜੇ ਮਹਿੰਗੇ ਤੇ ਬੜੇ ਕੀਮਤੀ, ਆਪਣੇ ਤਨ ਦੇ ਕੱਪੜੇ ਨਾ ਜੀ, ਉਹ ਸਾਰੇ ਕੱਪੜੇ ਬਾਬਾ ਤਿਆਗ ਮੱਲ ਜੀ ਨੇ ਉਸ ਬੱਚੇ ਨੂੰ ਦੇ ਦਿੱਤੇ। ਕਿਸੇ ਸਿੱਖ ਦੀ ਨਿਗਾਹ ਪਈ, ਕਹਿੰਦੇ ਗੁਰੂ ਹਰਗੋਬਿੰਦ ਮਹਾਰਾਜ ਦੇ ਫਰਜ਼ੰਦ ਨੇ ਕੀ ਕੀਤਾ, ਮਾਤਾ ਨਾਨਕੀ ਜੀ ਦੇ ਫਰਜ਼ੰਦ ਨੇ ਕੀ ਕੀਤਾ, ਵੇਖੋ ਵੇਖੋ। ਸਾਰੇ ਇੱਕਦਮ ਖਲੋ ਗਏ। ਉਹਨੂੰ ਕਿਹਾ ਗਿਆ, ਭਾਈ ਆਪਾਂ ਬਰਾਤ ਜਾਣਾ ਸੀ, ਬਰਾਤ ਵੀ ਲੇਟ ਹੋਣ ਲੱਗ ਰਹੀ ਹੈ, ਇਹ ਕੀ ਤੂੰ ਕੀ ਕੀਤਾ? ਮਹਾਰਾਜ ਕਹਿੰਦੇ ਬੱਚਾ ਨੰਗਾ ਸੀ, ਮੇਰੇ ਕੋਲੋਂ ਵੇਖਿਆ ਨਾ ਗਿਆ। ਕਹਿੰਦੇ ਚਲੋ ਇਹਨੂੰ ਮਾਤਾ ਨਾਨਕੀ ਕੋਲ ਲੈ ਕੇ ਜਾਓ। ਮਾਤਾ ਨਾਨਕੀ ਜੀ ਕੋਲ ਲੈ ਕੇ ਗਏ। ਮਾਤਾ ਨਾਨਕੀ ਜੀ ਨੂੰ ਕਿਹਾ, ਕਹਿੰਦੇ ਮਾਤਾ ਨਾਨਕੀ ਜੀ, ਇਹਨੇ ਜਿਹੜੀ ਕੀ ਤੁਹਾਨੇ ਬਹੁਤ ਕੀਮਤੀ ਪੁਸ਼ਾਕ ਇਹਨੂੰ ਬਣਾ ਕੇ ਦਿੱਤੀ ਸੀ, ਉਹ ਕੀਮਤੀ ਪੁਸ਼ਾਕ ਸਾਰੀ ਦੀ ਸਾਰੀ ਕੀਮਤੀ ਪੁਸ਼ਾਕ ਗਲ ਦਾ ਜਿਹੜਾ ਹਜ਼ੂਰੀਆ ਸੀ, ਉਹ ਇੱਕ ਬੱਚੇ ਨੂੰ ਦੇ ਆਇਆ। ਮਾਤਾ ਨਾਨਕੀ ਜੀ ਨੇ ਕੁਝ ਨਾ ਕਿਹਾ ਆਪਣੇ ਬੇਟੇ ਨੂੰ ਅਤੇ ਕੋਲ ਬਿਠਾਇਆ। ਕਹਿੰਦੇ ਬੇਟਾ ਜੀ, ਬਰਾਤ ਚੜ੍ਹ ਰਹੀ ਸੀ, ਤੁਸੀਂ ਆਪਣੇ ਤਨ ਦੇ ਕੱਪੜੇ ਕਿਉਂ ਉਤਾਰ ਦਿੱਤੇ? ਜਵਾਬ ਸੁਣ ਕੇ ਜਾਇਓ। ਉਹ ਜਵਾਬ ਪਤਾ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਮਾਤ ਨਾਨਕੀ ਜੀ, ਮੈਨੂੰ ਇਹ ਵੀ ਪਤਾ ਹੈ ਬਰਾਤ ਜਾਣਾ ਵੀ ਜ਼ਰੂਰੀ ਸੀ, ਮੈਨੂੰ ਇਹ ਵੀ ਪਤਾ ਹੈ ਵੀ ਮੇਰੇ ਲਈ ਕੱਪੜਾ ਦੁਬਾਰੇ ਵੀ ਜੁੜ ਸਕਦਾ, ਦੁਬਾਰੇ ਬਣ ਸਕਦਾ, ਮੇਰੇ ਲਈ ਕੱਪੜੇ ਦਾ ਪ੍ਰਬੰਧ ਦੁਬਾਰੇ ਵੀ, ਪੁਸ਼ਾਕ ਵੀ ਦੁਬਾਰੇ ਮਿਲ ਸਕਦੀ ਹੈ, ਪਰ ਜਿਹੜਾ ਉਹ ਸਾਹਮਣੇ ਜਿਹੜਾ ਬੱਚਾ ਬੈਠਿਆ ਸੀ ਨਾ, ਉਹ ਬਹੁਤ ਲੋੜਵੰਦ ਸੀ, ਉਹਦੇ ਕੋਲ ਕੱਪੜੇ ਦਾ, ਪੁਸ਼ਾਕ ਦਾ ਪ੍ਰਬੰਧ ਨਹੀਂ, ਜਿਸ ਕਰਕੇ ਮਾਤਾ ਜੀ ਮੈਂ ਆਪਣੇ ਵਾਲੀ ਪੁਸ਼ਾਕ ਹੈ ਜਿਹੜੀ ਉਹਨੂੰ ਦੇ ਦਿੱਤੀ। ਮਾਤਾ ਨਾਨਕੀ ਜੀ ਨੇ ਕੁਛ ਨਾ ਕਿਹਾ, ਛਾਤੀ ਨਾਲ ਲਾਇਆ, ਕਹਿੰਦੇ ਬੇਟਾ ਇਹ ਤੁਸੀਂ ਬਹੁਤ ਵੱਡਾ ਪਰਉਪਕਾਰ ਦਾ ਕਾਰਜ ਕੀਤਾ, ਚੰਗਾ ਕਾਰਜ ਕੀਤਾ, ਬਹੁਤ ਵਧੀਆ ਕੀਤਾ। ਤੇ ਦੁਬਾਰਾ ਪੁਸ਼ਾਕ, ਦੁਬਾਰਾ ਕੱਪੜੇ ਦੇ ਦਿੱਤੇ, ਕੋਈ ਗੱਲ ਨਹੀਂ, ਬਰਾਤ ਥੋੜਾ ਲੇਟ ਚਲੀ ਜਾਵੇਗੀ। ਹੁਣ ਤੁਸੀਂ ਇਹ ਸਾਖੀ ਤੋਂ ਥੋੜਾ ਅਨੁਮਾਨ ਲਾਇਓ, ਅੰਦਾਜ਼ਾ ਲਾਇਓ, ਇਤਿਹਾਸ ਨੂੰ ਥੋੜਾ ਡੀਪਲੀ ਸਮਝਿਓ। ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਕਿੱਡੀ ਵੱਡੀ ਦਇਆ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਕਿੱਡਾ ਵੱਡਾ ਪਰਉਪਕਾਰ ਹੈ। ਸਤਿਗੁਰ ਇੱਕ ਬੱਚੇ ਦਾ ਤਨ ਨੰਗਾ ਨਹੀਂ ਵੇਖ ਸਕਦੇ, ਭਾਵੇਂ ਉਮਰ ਛੋਟੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲੋਂ ਇੱਕ ਬੱਚੇ ਦਾ ਤਨ ਨੰਗਾ ਨਹੀਂ ਵੇਖਿਆ ਗਿਆ, ਤਨ ਮਹਾਰਾਜ ਨੇ ਬੱਚੇ ਦਾ ਢੱਕ ਦਿੱਤਾ। ਇੱਕ ਸਮਾਂ ਆਇਆ ਜਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਤੁਸੀਂ ਝਾਤ ਮਾਰ ਕੇ ਵੇਖਿਓ, ਔਰੰਗਜ਼ੇਬ ਨੇ ਪੂਰੀ ਅੱਤ ਚੁੱਕੀ ਹੋਈ ਸੀ। ਔਰੰਗਜ਼ੇਬ ਨੇ ਪੂਰੀ ਅੱਤ ਚੁੱਕੀ ਹੋਈ ਸੀ। ਸਵਾ ਸਵਾ ਮਣ ਦੇ ਜਨੇਊ ਲਾਏ ਜਾਂਦੇ ਸੀ ਰੋਜ਼ ਦੇ ਵਿੱਚ, ਸਵਾ ਸਵਾ ਮਣ ਕਿੰਨੇ ਜਨੇਊ ਲਾਏ ਜਾਂਦੇ ਸੀ। ਧੋਤੀ ਨੂੰ ਖਤਰਾ ਸੀ, ਬੋਦੀ ਨੂੰ, ਪੂਰੇ ਹਿੰਦੂ ਧਰਮ ਨੂੰ ਪੂਰਾ ਵੱਡਾ ਖਤਰਾ ਸੀ। ਉਸ ਵਕਤ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਦੀ ਪੱਤ ਦੀ ਰਾਖੀ ਕੀਤੀ, ਉਹਨਾਂ ਦੀ ਧਰਮ ਦੀ ਰਾਖੀ ਕੀਤੀ, ਮਨੁੱਖੀ ਹੱਕਾਂ ਦੀ ਰਾਖੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ। ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋ ਕੇ ਬੈਠੇ ਹਾਂ, ਕਿਉਂਕਿ ਮੈਂ ਵੀ ਗੱਲ ਕੀਤੀ ਸੀ ਇਤਿਹਾਸ ਵਿੱਚੋਂ, ਮਾਲਵਾ ਜਿਹੜਾ ਖੇਤਰ ਹੈ ਨਾ ਜੀ, ਅਸੀਂ ਸਾਰੇ ਮਾਲਵੇ ਖੇਤਰ ਵਾਲੇ ਬੈਠੇ ਹਾਂ।
ਨਾ ਨਾ ਮੈਂ ਤਾਂ
ਮਾਲਵੇ ਖੇਤਰ ਦੇ ਵਿੱਚ ਸਭ ਤੋਂ ਵੱਡੀ ਦੇਣ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ ਜੀ।
ਇਹਦੀ ਅੱਧੇ ਪਾਸੇ
ਜਿੰਨੇ ਤੁਸੀਂ ਮਾਲਵੇ ਦੇ ਵਿੱਚ ਗੁਰਦੁਆਰਿਆਂ ਦਾ ਜ਼ਿਕਰ ਪੜ੍ਹ ਲਓ, ਗੁਰਦੁਆਰਿਆਂ ਬਾਰੇ ਪੜ੍ਹੋਗੇ, ਦਰਸ਼ਨ ਕਰਦੇ ਹੋ, ਸਭ ਤੋਂ ਵੱਧ ਮਾਲਵੇ ਖੇਤਰ ਦੇ ਵਿੱਚ, ਬਾਂਗਰ ਇਲਾਕੇ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗੁਰਦੁਆਰੇ ਬਣੇ ਹੋਏ ਆ। ਕਿਉਂਕਿ ਸਤਿਗੁਰੂ ਗੁਰੂ ਬਣਨ ਤੋਂ ਪਹਿਲਾਂ ਵੀ ਪ੍ਰਚਾਰ ਕਰਦੇ ਰਹੇ, ਗੁਰੂ ਬਣ ਕੇ ਵੀ ਉਹਨਾਂ ਨੇ ਪ੍ਰਚਾਰ ਕੀਤਾ, ਕਿਉਂਕਿ ਉਹਨਾਂ ਦੀ ਸਭ ਤੋਂ ਵੱਡੀ ਪ੍ਰਚਾਰ ਦੀ ਡਿਊਟੀ ਰਹੀ ਹੈ।
ਕਿਸੇ ਕੰਮ ਦਾ ਨਹੀਂ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਖ-ਵੱਖ ਇਲਾਕਿਆਂ ਵਿੱਚ, ਵੱਖ-ਵੱਖ ਥਾਵਾਂ ਤੇ ਜਾ ਕੇ ਉਹਨਾਂ ਨੇ ਪ੍ਰਚਾਰ ਪ੍ਰਸਾਰ ਕੀਤਾ।
ਰਾਈਟਰ ਦਾ ਉਹ ਦਸ ਤੋਂ ਲੈ ਕੇ
ਤੁਸੀਂ ਵੇਖੋ ਇੰਨਾ ਪ੍ਰਚਾਰ ਕੀਤਾ, ਸਮੇਂ ਦੀ ਹਕੂਮਤ, ਸਮੇਂ ਦੀ ਸਰਕਾਰ ਤੋਂ ਇਹ ਗੱਲ ਜਰੀ ਨਾ ਗਈ। ਜਦੋਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੱਧਦਾ ਨਾ ਜੀ, ਬੜੇ ਲੋਕਾਂ ਨੂੰ ਤਕਲੀਫ ਵੀ ਹੁੰਦੀ ਹੈ। ਮਾਨੋ ਸਿੱਖੀ ਦਾ ਪ੍ਰਚਾਰ ਦਿਨੋਂ ਦਿਨ ਵੱਧਦਾ ਹੈ, ਬੱਚੇ ਸਹਿਜ ਪਾਠ ਕਰਦੇ ਆ, ਬੱਚੇ ਬਾਣੀ ਪੜ੍ਹਦੇ ਆ, ਸਾਡੇ ਘਰਾਂ ਵਿੱਚ ਗੁਰਬਾਣੀ ਦੇ ਪੋਥੀਆਂ ਨੇ, ਇਹਨਾਂ ਦੀ ਤਕਲੀਫ ਵੀ ਬਹੁਤ ਜਣਿਆਂ ਨੂੰ ਹੋਈ। ਇਨ ਬਿਨ ਸੇਮ ਇਸੇ ਤਰ੍ਹਾਂ ਨਾ ਜੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਮੈਂ ਇੱਕ ਛੋਟੀ ਜਿਹੀ ਘਟਨਾ ਸੁਣਾ ਦੇਵਾਂ। ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਇਸ ਨਗਰ ਵਿੱਚੋਂ ਗੁਜ਼ਰੇ, ਇਸ ਨਗਰ ਵਿੱਚ ਮਹਾਰਾਜ ਦੋ ਵਾਰ ਆਏ ਆ ਜੀ, ਮਾਤ ਨਾਨਕੀ ਜੀ, ਮਾਤ ਗੁਜਰ ਕੌਰ ਜੀ, ਤੇ ਤਿੰਨ ਸੌ ਸਿੱਖਾਂ ਦਾ ਵੱਡਾ ਕਾਫਲਾ ਸੀ। ਉਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਵੱਖ-ਵੱਖ ਨਗਰਾਂ ਵਿੱਚੋਂ, ਜਿਵੇਂ ਗੁਰਨੇ ਤੋਂ ਲੇਲ ਕਲਾਂ, ਲੇਲ ਕਲਾਂ ਤੋਂ ਮੂਨਕ, ਮੂਨਕ ਤੋਂ ਮਕੋਟ ਸਾਹਿਬ, ਮਕੋਟ ਸਾਹਿਬ ਤੋਂ ਧਮਤਾਨ ਸਾਹਿਬ। ਪਹਿਲੀ ਵਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਪਹਿਲੀ ਵਾਰ ਗ੍ਰਿਫਤਾਰੀ ਹੋਈ ਅੱਠ ਨਵੰਬਰ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ। ਤਿੰਨ ਵਾਰ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜੀ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਤਿੰਨ ਵਾਰ ਗ੍ਰਿਫਤਾਰ ਕੀਤਾ ਗਿਆ। ਤੁਸੀਂ ਇਹਦੇ ਵਿੱਚੋਂ ਇਤਿਹਾਸ ਨੂੰ ਪੜ੍ਹੋਗੇ, ਸਮਝੋਗੇ, ਗੁਰੂ ਤੇਗ ਬਹਾਦਰ ਪਹਿਲੀ ਵਾਰ ਬਾਂਗਰ ਧਮਤਾਨ ਵਿੱਚ ਗ੍ਰਿਫਤਾਰ ਕੀਤਾ ਗਿਆ। ਕਿਹਨੇ ਗ੍ਰਿਫਤਾਰ ਕੀਤਾ? ਆਲਮ ਖਾਂ ਰੋਹੇਲਾ ਦੋ ਹਜ਼ਾਰ ਸੈਨਿਕ ਲੈ ਕੇ ਧਮਤਾਨ ਸਾਹਿਬ ਗਿਆ। ਕਿਸੇ ਨੇ ਖਬਰ ਦਿੱਤੀ, ਕਹਿੰਦੇ ਸਾਡੇ ਇਸ ਇਲਾਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਵਿਚਰ ਰਹੇ ਆ, ਸਾਡੇ ਇਸ ਇਲਾਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਆ। ਤੁਸੀਂ ਜਦੋਂ ਬਾਂਗਰ ਇਸ ਇਲਾਕੇ ਬਾਰੇ ਪੜ੍ਹੋਗੇ ਨਾ ਜੀ, ਇਸ ਇਲਾਕੇ ਦਾ ਇੱਕ ਸਿੱਖ ਹੋਇਆ ਭਾਈ ਦਗੋ ਜੀ, ਉਹਨੇ ਮਹਾਰਾਜ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਇਲਾਕੇ ਵਿੱਚ ਆਪਣੇ ਪਾਵਨ ਪਵਿੱਤਰ ਚਰਨ ਪਾਓ। ਉਹਨੇ ਬੇਨਤੀ ਕੀਤੀ ਸੀ ਮਹਾਰਾਜ ਨੂੰ, ਕਹਿੰਦੇ ਸਾਡੇ ਇਲਾਕੇ ਦੇ ਲੋਕ ਨਾ ਚੋਰੀ ਦੇ ਬਹੁਤ ਕਰਦੇ ਆ, ਸਾਡੇ ਇਲਾਕੇ ਦੇ ਲੋਕ ਨਸ਼ੇ ਦਾ ਬੜਾ ਸੇਵਨ ਕਰਦੇ ਆ। ਇਤਿਹਾਸ ਵਿੱਚ ਗੱਲ ਅੰਕਿਤ ਹੈ, ਧਮਤਾਨ ਸਾਹਿਬ ਜਿਹੜਾ ਇਲਾਕਾ ਹੈ ਜੀ, ਕੈਥਲ ਦਾ ਇਲਾਕਾ ਹੋ ਗਿਆ, ਇਹ ਸਾਰਾ ਇਲਾਕਾ ਜਿੱਥੇ ਮਹਾਰਾਜ ਜਿਹੜੇ ਘਰ ਵਿੱਚ ਮਹਾਰਾਜ ਆ ਕੇ ਪ੍ਰਸ਼ਾਦਾ ਛਕਿਆ ਕਰਦੇ ਸੀ ਨਾ ਜੀ, ਗੁਰੂ ਤੇਗ ਬਹਾਦਰ ਸਾਹਿਬ ਇੱਕ ਬਚਨ ਕਰਦੇ ਹੁੰਦੇ ਸੀ, ਉਹ ਬੜਾ ਪਿਆਰਾ ਬਚਨ ਸੀ। ਕਹਿੰਦੇ ਲੈ ਭਾਈ ਅੱਜ ਤੋਂ ਅੱਜ ਤੇਰੇ ਘਰ ਦਾ ਪ੍ਰਸ਼ਾਦਾ ਛਕ ਲਿਆ, ਤੇਰੇ ਘਰ ਦਾ ਅੰਨ ਪਾਣੀ ਖਾ ਲਿਆ, ਤੇਰੇ ਘਰ ਵਿੱਚ ਅੱਜ ਤੋਂ ਬਾਅਦ ਨਸ਼ਾ ਨਹੀਂ ਵੜਨਾ ਚਾਹੀਦਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲ ਨੇ ਜੀ। ਤੇਰੇ ਘਰ ਦੀ ਅਸੀਂ ਰੋਟੀ ਖਾਧੀ ਆ, ਪ੍ਰਸ਼ਾਦਾ ਛਕਿਆ, ਤੇਰੇ ਘਰ ਵਿੱਚ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਹੋਣਾ ਚਾਹੀਦਾ, ਤਮਾਕੂ ਤੇਰੇ ਘਰ ਵਿੱਚ ਵੜਨਾ ਨਹੀਂ ਚਾਹੀਦਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲ ਨੇ। ਅਤੇ ਨਿਰੰਤਰ ਪ੍ਰਚਾਰ ਪ੍ਰਸਾਰ ਹੁੰਦਾ ਰਿਹਾ, ਸੰਗਤਾਂ ਜੁੜਦੀਆਂ ਰਹੀਆਂ। ਲਗਭਗ ਡੇਢ ਮਹੀਨਾ ਡਟ ਕੇ ਬਾਂਗਰ ਇਲਾਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਪ੍ਰਚਾਰ ਕੀਤਾ। ਔਰੰਗਜ਼ੇਬ ਤੋਂ ਝੱਲਿਆ ਨਾ ਗਿਆ ਵੀ ਜੀ। ਇਸੇ ਤਰ੍ਹਾਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਰਿਹਾ, ਇਸੇ ਤਰ੍ਹਾਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਰਿਹਾ ਤਾਂ ਬਹੁਤ ਔਖਾ ਹੋ ਜਾਵੇਗਾ। ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਹਿਲੀ ਵਾਰ ਅੱਠ ਨਵੰਬਰ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਧਮਤਾਨ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਕਾਰਨ ਪੜ੍ਹ ਕੇ ਵੇਖ ਲਓ, ਕਾਰਨ ਕੋਈ ਨਹੀਂ ਨਿਕਲਦਾ। ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੋਂ ਹਟਾਉਣਾ ਇੱਕ ਬਹੁਤ ਚੰਗੀ ਗੱਲ ਆ ਨਾ ਜੀ। ਗੁਰੂ ਤੇਗ ਬਹਾਦਰ ਸਾਹਿਬ ਨਸ਼ੇ ਤੋਂ ਹਟਾ ਰਹੇ ਸੀ, ਨਸ਼ੇ ਤੋਂ ਵਰਜ ਰਹੇ ਸੀ। ਇਸ ਕਰਕੇ ਪਹਿਲੀ ਗ੍ਰਿਫਤਾਰੀ ਅੱਠ ਨਵੰਬਰ ਸੋਲਾਂ ਸੌ ਪੈਂਹਠ ਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਧਮਤਾਨ ਹੋਈ। ਦੂਸਰੀ ਗ੍ਰਿਫਤਾਰੀ ਸੋਲਾਂ ਸੌ ਸੱਤਰ ਦੀ ਹੋਈ। ਤੀਸਰੀ ਗ੍ਰਿਫਤਾਰੀ ਸੋਲਾਂ ਸੌ ਪਚੱਤਰ ਨਵੰਬਰ ਮਹੀਨੇ ਵਿੱਚ ਅਖੀਰਲੀ ਗ੍ਰਿਫਤਾਰੀ ਸੀ। ਅੱਜ ਆਪਾਂ ਸਾਰੀਆਂ ਸੰਗਤਾਂ, ਕਿਉਂਕਿ ਸਮਾਂ ਸੀਮਤ ਹੈ, ਇਤਿਹਾਸ ਬਹੁਤ ਲੰਮੇਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਅੱਜ ਆਪਾਂ ਸਾਰੀਆਂ ਸੰਗਤਾਂ, ਵੱਖ-ਵੱਖ ਸਕੂਲਾਂ ਦੇ ਬੱਚੇ, ਟੀਚਰ ਸਾਹਿਬਾਨ, ਅਧਿਆਪਕ ਸਾਹਿਬਾਨ, ਬਜ਼ੁਰਗ ਬੈਠੇ ਆ ਸਿਆਣੇ, ਅੱਜ ਆਪਾਂ ਸਾਰੀਆਂ ਸੰਗਤਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਾਂਗੇ ਅਤੇ ਉਹਨਾਂ ਦੇ ਜੀਵਨ ਬਾਰੇ, ਕਿਉਂਕਿ ਸਤਿਕਾਰਯੋਗ ਵੀਰਾਂ ਨੇ ਤੁਹਾਡੇ ਨਾਲ ਵਿਚਾਰਾਂ ਕਰਨੀਆਂ ਨੇ ਅਤੇ ਬੱਚਿਆਂ ਨੇ ਭੋਗ ਵੀ ਪਾਉਣੇ ਨੇ ਸਹਿਜ ਪਾਠਾਂ ਦੇ। ਸਾਰੀਆਂ ਸੰਗਤਾਂ ਮੈਂ ਦੁਬਾਰਾ ਫੇਰ ਬੇਨਤੀ ਕਰਾਂ, ਜਿਹੜੀਆਂ ਸੰਗਤਾਂ ਬਾਹਰ ਬੈਠੀਆਂ ਨੇ ਭਾਈ, ਉਹਨਾਂ ਸੰਗਤਾਂ ਨੂੰ ਬੇਨਤੀ ਹੈ ਦਰਬਾਰ ਸਾਹਿਬ ਦੇ ਵਿੱਚ ਆ ਕੇ ਬੈਠੋ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਜ ਕੇ ਬੈਠੋ। ਅਗਲੀ ਜੋ ਸਟੇਜ ਦੀ ਕਾਰਵਾਈ ਹੈ ਵੀਰ ਜੀ ਤੁਹਾਨੂੰ ਨਾਲ ਨਾਲ ਦੱਸਦੇ ਰਹਿਣਗੇ। ਇਸੇ ਤਰ੍ਹਾਂ ਆਪਾਂ ਜਿੰਨਾ ਸਮਾਂ ਬਣਿਆ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਵਿਦ ਜਲ ਕੋ ਮੀਨ। ਜੀਵਨ ਵਿੱਚ ਗੁਣਾਂ ਨੂੰ ਅਪਣਾਉਣਾ ਬੜਾ ਜ਼ਰੂਰੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਬਚਨ ਪੱਲੇ ਬੰਨੀਏ। ਇੰਨੀਆਂ ਬੇਨਤੀਆਂ ਪ੍ਰਵਾਨ। ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ।